ਦੀਵਾਲੀ ਦੀ ਸਫਾਈ ਵੇਲੇ ਗੱਦੇ ਹੇਠੋਂ ਨਿਕਲਿਆ ਅਨੋਖਾ ਜਾਨਵਰ, ਸਾਰੇ ਹੀ ਟੱਬਰ ਨੂੰ ਪਈਆਂ ਭਾਜੜਾਂ। ਅਕਸਰ ਹੀ ਦੀਵਾਲੀ ਤੋਂ ਪਹਿਲਾਂ ਘਰਾਂ ਦੀ ਸਫਾਈ ਕੀਤੀ ਜਾਂਦੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੈੱਡਾਂ ਤੇ ਕਿੱਡਾ ਕੰਨ ਖੰਜੂਰਾ ਦਿਖਾਈ ਦੇ ਰਿਹਾ ਏ। ਦਰਅਸਲ ਦੀਵਾਲੀ ਕਰਕੇ ਜਦੋਂ ਔਰਤ ਘਰ ਦੀ ਸਫਾਈ ਕਰਨ ਲੱਗੀ ਤਾਂ ਜਿਵੇਂ ਹੀ ਬੈੱਡਾਂ ਤੇ ਪਏ ਗੱਦੇ ਚੱਕਣ ਲੱਗੀ ਤਾਂ ਇੱਕ ਕੰਨ ਖਜੂਰਾ ਨਿਕਲ ਆਇਆ। ਇਸ ਨੂੰ ਮਾਰਨ ਤੋਂ ਬਾਅਦ ਜਦੋਂ ਬੈੱਡਾਂ ਤੋਂ ਗੱਦੇ ਚੁੱਕੇ ਗਏ ਤਾਂ ਕੰਧ ਵਾਲੇ ਪਾਸੇ ਬੈੱਡ ਦੇ ਗੱਦੇ ਥੱਲੇ ਕੰਨ ਖੰਜੂਰਿਆਂ ਦਾ ਢੇਰ ਲੱਗਿਆ ਪਿਆ ਸੀ, ਜਿਸ ਨੂੰ ਦੇਖ ਔਰਤ ਡਰ ਕੇ ਬਾਹਰ ਭੱਜ ਗਈ। ਸੋ ਬਹੁਤ ਸਾਰੇ ਘਰਾਂ ਵਿੱਚ ਸਫਾਈ ਤਿਉਹਾਰਾਂ ਦੇ ਦਿਨਾਂ ਵੇਲੇ ਕੀਤੀ ਜਾਂਦੀ ਏ ਜਾਂ ਫਿਰ ਸਫਾਈ ਦਾ ਤਾਂ ਸਿਰਫ ਨਾਮ ਹੁੰਦਾ ਏ ਤੇ ਉੱਪਰੋਂ ਉੱਪਰੋਂ ਹੀ ਮਾੜਾ ਮੋਟਾ ਸਾਫ਼ ਕੀਤਾ ਜਾਂਦਾ ਏ, ਜਿਸ ਕਰਕੇ ਐਦਾਂ ਦੇ ਜਾਨਵਰ ਘਰਾਂ ਵਿੱਚ ਆਪਣਾ ਪੱਕਾ ਟਿਕਾਣਾ ਬਣਾ ਲੈਂਦੇ ਨੇ। ਸੋ ਜੇਕਰ ਘਰ ਦੀ ਹਰ ਰੋਜ਼ ਸਫਾਈ ਨਹੀਂ ਹੁੰਦੀ ਤਾਂ ਚੌਥੇ ਜਾਂ ਪੰਜਵੇਂ ਦਿਨ ਤਾਂ ਚੰਗੀ ਤਰ੍ਹਾਂ ਸਫਾਈ ਕਰਨੀ ਚਾਹੀਦੀ ਏ, ਨਹੀਂ ਤਾਂ ਸਫਾਈ ਨਾ ਕਰਨੀ ਸਾਰੇ ਟੱਬਰ ਤੇ ਭਾਰੀ ਪੈ ਸਕਦੀ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।